ਬੱਸ ਫੇਰ ਮਰਿਆ ਪਿਆ ਹੀ ਦੇਖਿਆ। ਕਿਰਨ ਲਗਭਗ ਪਾਗਲ ਹੋ ਚੁੱਕੀ ਸੀ। ਇੱਕ ਤਾਂ ਘਰ ਟੁੱਟ ਗਿਆ, ਦੂਜਾ ਪਿਓ ਮਰ ਗਿਆ, ਤੀਜਾ ਕੁੱਖ 'ਚ ਪਲ ਰਿਹਾ ਬੱਚਾ ਵੀ ਮਰਵਾ ਦਿੱਤਾ ਗਿਆ। ਇੱਕ ਮੁੰਦਰੀ ਨੇ ਸਾਰਾ ਘਰ ਖ਼ਰਾਬ ਕਰ ਦਿੱਤਾ। ਥਾਂ-ਥਾਂ ਜਾ ਕੇ ਕਿਰਨ ਦਾ ਇਲਾਜ ਕਰਵਾਇਆ ਤਾਂ ਫੇਰ ਉਸ ਦਾ ਦੂਜਾ ਵਿਆਹ ਕੀਤਾ। ਉਸ ਨਾਲ ਸੋਹਣੀ ਨਿਭਾਈ ਜਾ ਰਹੀ ਹੈ। ਪਾਗਲਪਨ ਦੇ ਦੌਰੇ ਪੈਂਦੇ ਨੇ, ਫਿਰ ਵੀ ਸਾਥ ਦਿੰਦਾ ਹੈ। ਸਾਰੇ ਜਾਣੇ ਪੰਚਾਇਤ ਵਿੱਚ ਆ ਗਏ। ਪ੍ਰੀਤ ਦੀ ਸੱਸ ਪੰਚਾਇਤ ਨੂੰ ਕਹਿਣ ਲੱਗੀ, ਅਸੀਂ ਕੁੜੀ ਨੂੰ ਨਾਲ ਲੈ ਕੇ ਜਾਣਾ ਹੈ। ਹਰਕਮਲ ਸਿੰਘ ਕਹਿਣ ਲੱਗਿਆ, ਨਹੀਂ ਜੀ, ਅਸੀਂ ਨਹੀਂ ਭੇਜਣੀ। ਤੁਹਾਡਾ ਕੀ ਪਤਾ ਹੁਣ ਇਸ ਨੂੰ ਮਾਰ ਕੇ ਹੀ ਸਾਡੇ ਵੱਲ ਲਾਸ਼ ਹੀ ਖਲੋਵੋਗੇ। ਕੁਲਦੀਪ ਸਿੰਘ ਦੇ ਘਰਵਾਲੀ ਕਹਿੰਦੀ ਹੈ ਕਿ ਸਾਡੀ ਕੁੜੀ ਨੂੰ ਇਸ ਤਰ੍ਹਾਂ ਕੁੱਟਿਆ ਗਿਆ ਜਿਵੇਂ ਕਿਸੇ ਕਾਤਲ ਦੇ ਕੀਤੇ ਇਨਸਾਨ ਨੂੰ ਕੁੱਟੀਂਦਾ। ਬਿਨਾਂ ਜੁਰਮ ਕੁੜੀ ਨੇ ਇੰਨਾ ਕੁਝ ਸਹਿ ਲਿਆ। ਚਰਨ ਕੌਰ ਕਹਿੰਦੀ ਹੈ, ਗਲਤੀ ਤਾਂ ਮੁੰਡੇ ਦੀ ਹੈ, ਪਰ ਇੱਕ ਵਾਰ ਕੁੜੀ ਦੇ ਦਿਲ ਦੀ ਗੱਲ ਸੁਣ ਲਵੋ। ਕੁਲਦੀਪ ਦੀ ਘਰਵਾਲੀ ਕਹਿੰਦੀ, ਸਾਨੂੰ ਪਤਾ ਹੈ ਆਪਣੀ ਕੁੜੀ ਦਾ, ਉਹਨਾਂ ਉਹਦੇ ਕਿੰਨਾ ਦਰਦ ਹੈ ਦਿਲ ਵਿੱਚ। ਹੁਣ ਬਸ ਅਸੀਂ ਕੁੜੀ ਨੂੰ ਨੰਗੀ ਕਰਕੇ ਨਹੀਂ ਦਿਖਾ ਸਕਦੇ ਪੰਚਾਇਤ ਵਿੱਚ। ਕੁੜੀ ਨੂੰ ਤਾਂ ਬੋਲਣ ਦਿਓ। ਬੋਲ ਕੁੜੀਏ, ਪੰਚਾਇਤ ਕਹਿੰਦੀ ਹੈ ਕੁੜੀ ਨੂੰ। ਪ੍ਰੀਤ ਕਹਿੰਦੀ, ਮੈਂ ਵਾਪਸ ਜਾਣਾ। ਸਾਰੇ ਸੁਣ ਕੇ ਹੈਰਾਨ ਹੋ ਜਾਂਦੇ ਨੇ। ਹਰਕਮਲ ਕਹਿੰਦਾ, ਉਹ ਫੇਰ ਕਿਉਂ ਜਾਣਾ ਉਸ ਨਰਕ ਦੇ ਵਿੱਚ, ਮਾਰ ਦੇਣਗੇ ਤੈਨੂੰ ਉਹ। ਪ੍ਰੀਤ ਕਹਿੰਦੀ, ਖ਼ਬਰਦਾਰ ਜੇ ਕੋਈ ਬੋਲਿਆ। ਮੈਂ ਜਾਣਾ ਤੇ ਬਸ ਜਾਣਾ, ਨਾ ਕੋਈ ਰੋਕ ਸਕਦਾ ਮੈਨੂੰ। ਹਰਕਮਲ ਕਹਿੰਦਾ, ਜੇ ਜਾਣਾ ਹੀ ਹੈ ਤਾਂ ਸਾਡਾ ਸਮਾਂ ਤੇ ਬੇਇੱਜ਼ਤੀ ਜ਼ਰੂਰ ਕਰਨੀ ਸੀ ਇੱਥੇ। ਇੰਨਾ ਆਖ ਕੇ ਉੱਠ ਚਲੇ ਜਾਂਦੇ ਨੇ। ਇਸੇ ਤਰ੍ਹਾਂ ਪ੍ਰੀਤ ਨੂੰ ਗੁੱਸੇ ਵਿੱਚ ਦੇਖਦੇ ਹੋਏ ਚਲੇ ਜਾਂਦੇ ਨੇ ਪੰਚਾਇਤ ਵਿੱਚੋਂ। ਘਰ ਆ ਕੇ ਸਾਰੇ ਉਸ ਨੂੰ ਗਲਤ ਫੈਸਲੇ ਤੇ ਬੁਰਾ ਭਲਾ ਬੋਲਦੇ ਨੇ। ਪ੍ਰੀਤ ਗੁੱਸੇ ਵਿੱਚ ਆ ਕੇ ਕਹਿੰਦੀ ਹੈ ਕਿ ਮੈਨੂੰ ਵੀ ਪਤਾ ਹੈ ਕਿ ਮੇਰਾ ਫੈਸਲਾ ਗਲਤ ਹੈ, ਪਰ ਇੱਥੇ ਮੈਂ ਕਿਸ ਦੇ ਸਿਰ ਤੇ ਰਹਿਣਾ ਹੈ। ਵਿਆਹ ਸਾਰਾ ਚਾਚੇ ਨੇ ਕੀਤਾ, ਮੇਰਾ ਭਰਾ ਨਸ਼ੇ ਕਰਦਾ, ਡੈਡੀ ਮੰਜੇ ਤੇ ਬੈਠਣ ਦੀ ਉਮਰ ਦੇ ਵਿੱਚ ਲੋਕਾਂ ਨਾਲ ਕੰਮ ਕਰਦਾ। ਜੇ ਮੈਂ ਗਲਤੀ ਕਰਦੀ ਕਿ ਤੁਸੀਂ ਮੈਨੂੰ ਮਾਫ਼ ਨਾ ਕਰਦੇ। ਜੇ ਮੇਰੇ ਮਾਫ਼ ਕਰਨੇ ਤੇ ਉਹ ਸੁਧਰਦੇ ਨੇ ਤਾਂ ਮੈਨੂੰ ਇਸ ਗੱਲ ਨਾਲ ਖੁਸ਼ੀ ਹੋਵੇਗੀ ਕਿ ਕਿਸੇ ਦਾ ਪੁੱਤ ਤਾਂ ਸੁਧਰਿਆ ਨਸ਼ੇ ਛੱਡ ਕੇ। ਇਹ ਗੱਲ ਮੇਰੇ ਭਰਾ ਵੀ ਸਮਝ ਲੈਣ ਤਾਂ ਵਧੀਆ ਹੋਵੇਗਾ। ਕਿ ਜਿੱਦਾਂ ਆਪਣੀ ਭੈਣ ਦਾ ਦੁੱਖ ਲੱਗ ਰਿਹਾ ਹੈ, ਇਸੇ ਤਰ੍ਹਾਂ ਜੇ ਕੋਈ ਇਹਨਾਂ ਦੇ ਆ ਗਈ ਤਾਂ ਉਹਦੇ ਵੀਰ ਨੂੰ ਵੀ ਪਤਾ ਨਹੀਂ ਇਹਨਾਂ ਨਾਲ ਕਿੰਨਾ ਕੁ ਦੁੱਖ ਲੱਗੇਗਾ ਇਸ ਤਰ੍ਹਾਂ ਕਰਨ ਨਾਲ। ਸਾਰਿਆਂ ਦੇ ਰੋਕਣ ਤੇ ਵੀ ਉਹ ਨਾ ਰੁਕੀ, ਚਲੀ ਗਈ। ਅਸਲ ਵਿੱਚ ਉਸ ਨੂੰ ਆਪਣੇ ਘਰ ਵਾਲੇ ਤੋਂ ਡਰ ਲੱਗ ਰਿਹਾ ਸੀ ਕਿ ਕਿਤੇ ਉਹ ਉਸ ਨੂੰ ਸੱਚੀਂ ਜਾਨੋਂ ਹੀ ਨਾ ਮਾਰ ਦੇਵੇ ਜੇ ਉਹ ਨਾ ਗਈ ਤਾਂ। ਨਸ਼ੇ 'ਚ ਕਿਤੇ।
ਉਸ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਹਰ ਕੋਈ ਹਾਲੇ ਉਸ ਨਾਲ ਨਾਰਾਜ਼ ਹੈ, ਪਰ ਜਦੋਂ ਉਹ ਸੁਧਰ ਜਾਣਗੇ ਤਾਂ ਸਾਰੇ ਮੇਰੇ ਇਸ ਫੈਸਲੇ ਤੋਂ ਖੁਸ਼ ਵੀ ਹੋ ਜਾਣਗੇ। ਕੁਲਦੀਪ ਦੇ ਘਰ ਵਾਲੀ ਉਸ ਨੂੰ ਆ ਕੇ ਬਹੁਤ ਬੋਲਦੀ ਹੈ ਕਿ ਅੱਜ ਪ੍ਰੀਤ ਨੇ ਸਾਡੀ ਬਹੁਤ ਬੇਇੱਜ਼ਤੀ ਕਰਵਾ ਦਿੱਤੀ। ਵੱਡੀ ਕੁੜੀ ਨਿੰਮੀ ਬੋਲੀ, ਹੋਰ ਕਰੋ ਵਿਆਹ 'ਤੇ ਖਰਚੇ, ਇਹੀ ਕੁਝ ਕਰਨਾ ਇਹਨਾਂ ਨੇ, ਕੀ ਲੋੜ ਸੀ ਜਾਣ ਦੀ, ਹੁਣ ਤਾਂ ਲਾਸ਼ ਹੀ ਆਉਣੀ ਹੈ ਉਹਦੀ। ਕੁਲਦੀਪ ਦੀ ਘਰਵਾਲੀ, ਅਸੀਂ ਤਾਂ ਸਾਥ ਦਿੱਤਾ ਕਿ ਧੀਆਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਜੇ ਨਾ ਦਿੰਦੇ ਸਾਥ ਤਾਂ ਕਹਿਣਾ ਸੀ ਅਖੀਰ ਤਾਂ ਚਾਚੀ ਹੀ ਹੈ, ਬੇਗਾਨੀਆਂ ਤਾਂ ਬੇਗਾਨੀਆਂ ਹੀ ਹੁੰਦੀਆਂ ਨੇ। ਮੈਨੂੰ ਤਾਂ ਹਾਲੇ ਵੀ ਕੁੜੀ ਦੀ ਫਿਕਰ ਹੈ। ਨਿੰਮੀ ਨੂੰ ਵਿਦੇਸ਼ ਜਾਣ ਦਾ ਬਹੁਤ ਹੀ ਸ਼ੌਕ ਹੈ। ਇਸ ਸ਼ੌਕ ਨੂੰ ਉਹ ਹਰ ਹਾਲ ਦੇ ਵਿੱਚ ਪੂਰਾ ਕਰਨਾ ਚਾਹੁੰਦੀ ਹੈ। ਹਰਕਮਲ ਆਪਣੀ ਛੋਟੀ ਤੇ ਉਸ ਤੋਂ ਵੱਡੀ ਕੁੜੀ ਦਾ ਵਿਆਹ ਵੀ ਕਰ ਦਿੰਦਾ ਹੈ। ਹੁਣ ਉਸ ਨੂੰ ਆਪਣੇ ਮੁੰਡੇ ਦੀ ਫਿਕਰ ਹੈ। ਚਾਰ ਮਹੀਨੇ ਲੰਘ ਗਏ। ਪ੍ਰੀਤ ਨੇ ਚਾਰ ਮਹੀਨਿਆਂ ਦੇ ਵਿੱਚ ਬਸ ਇੱਕ ਵਾਰੀ ਹੀ ਫੋਨ ਕੀਤਾ ਸੀ। ਚਾਰ ਮਹੀਨੇ ਤਾਂ ਬਸ ਵਿਆਹ ਦੀਆਂ ਰਸਮਾਂ ਦੇ ਵਿੱਚ ਹੀ ਲੰਘ ਗਏ ਸੀ। ਉਹ ਤਾਂ ਕੁੜੀਆਂ ਦੇ ਵਿਆਹ 'ਤੇ ਵੀ ਨਹੀਂ ਸੀ ਆਈ। ਇੱਕ ਵਿਆਹ ਵੀ ਦੂਰ ਦਿੱਤੀ ਸੀ ਤੇ ਬੰਦਾ ਤੱਕ ਕਿ ਆ ਵੀ ਨਹੀਂ ਸੀ ਸਕਦਾ ਇੰਨੀ ਜਲਦੀ ਉੱਥੇ। ਫਿਰ ਕੁਲਦੀਪ ਦੀ ਘਰਵਾਲੀ ਤੇ ਪ੍ਰੀਤ ਦੀ ਮਾਂ ਨੇ ਸੋਚਿਆ ਕਿ ਕੁੜੀ ਨੂੰ ਲੈ ਕੇ ਆਉਂਦੇ ਹਾਂ ਦੋ ਕੁ ਦਿਨਾਂ ਲਈ। ਪਤਾ ਲੱਗਿਆ ਕਿ ਰਮਨ ਵੀ ਵਿਦੇਸ਼ ਤੋਂ ਵਾਪਸ ਆ ਗਿਆ ਹੈ। ਦੋਵੇਂ ਚਲੀਆਂ ਗਈਆਂ। ਘਰ ਦਾ ਮੁੱਖ ਦਰਵਾਜ਼ਾ ਤਾਂ ਖੁੱਲ੍ਹਾ ਸੀ, ਪਰ ਬੈਲ ਵਜਾਈ ਤੇ ਕੋਈ ਆ ਕੇ ਦੇਖੇਗਾ। ਪੰਦਰਾਂ ਮਿੰਟ ਇਸੇ ਤਰ੍ਹਾਂ ਬਾਹਰ ਖੜ੍ਹੀਆਂ ਰਹੀਆਂ। ਅਖੀਰ ਅੰਦਰ ਜਾ ਕੇ ਦੇਖਿਆ ਤਾਂ ਘਰ ਦੇ ਵਿੱਚ ਕੋਈ ਵੀ ਨਹੀਂ ਸੀ। ਪ੍ਰੀਤ ਰਸੋਈ ਦੇ ਵਿੱਚ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਈ ਸੀ। ਦੋਵਾਂ ਨੇ ਰੌਲਾ ਪਾ ਦਿੱਤਾ। ਆਂਢ ਗੁਆਂਢ ਇਕੱਠਾ ਹੋ ਗਿਆ। ਪਿੰਡ ਦਾ ਸਰਪੰਚ ਵੀ ਆ ਗਿਆ। ਜਲਦੀ ਨਾਲ ਉਸ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਉੱਥੇ ਡਾਕਟਰੀ ਜਾਂਚ ਤੋਂ ਪਤਾ ਲੱਗਿਆ ਕਿ ਉਸਨੇ ਕਈ ਦਿਨਾਂ ਤੋਂ ਰੋਟੀ ਨਹੀਂ ਸੀ ਖਾਧੀ, ਜਿਸ ਕਰਕੇ ਉਹ ਬੇਹੋਸ਼ ਹੋ ਗਈ ਸੀ। ਸੱਸ ਦੇ ਰੋਕਣ 'ਤੇ ਵੀ ਉਹ ਨਹੀਂ ਮੰਨੀਆਂ ਤੇ ਘਰ ਫੋਨ ਕਰਕੇ ਉਹ ਪ੍ਰੀਤ ਨੂੰ ਨਾਲ ਪਿੰਡ ਲੈ ਆਈਆਂ। ਬਹੁਤ ਕਮਜ਼ੋਰ ਹੋਈ ਪਈ ਸੀ ਪ੍ਰੀਤ ਇਸ ਵਾਰ। ਉਹ ਅਚਾਨਕ ਕੁਲਦੀਪ ਦੀ ਪਤਨੀ ਦਾ ਫੋਨ ਰਿੰਗ ਕਰਦਾ ਹੈ। ਕੁਲਦੀਪ ਦਾ ਫੋਨ ਆਉਂਦਾ ਹੈ ਆਪਣੀ ਪਤਨੀ ਨੂੰ। ਉਹ ਦੱਸਦਾ ਹੈ ਕਿ ਉਹ ਇਸ ਵਾਰ ਇੰਡੀਆ ਆ ਰਿਹਾ ਹੈ। ਉਹ ਉਸ ਨੂੰ ਪ੍ਰੀਤ ਬਾਰੇ ਸਾਰੀ ਜਾਣਕਾਰੀ ਦਿੰਦੀ ਹੈ ਤੇ ਇਹ ਵੀ ਆਖਦਾ ਹੈ ਕਿ ਉਹ ਹੁਣ ਉਸ ਨੂੰ ਉੱਥੇ ਨਾ ਜਾਣ ਦੇਣ। ਪ੍ਰੀਤ ਤੋਂ ਸਾਰੇ ਪੁੱਛਦੇ ਨੇ ਕਿ ਉਸ ਦੀ ਇਹ ਹਾਲਤ ਕਿਸ ਤਰ੍ਹਾਂ ਹੋਈ ਹੈ। ਪ੍ਰੀਤ ਨੇ ਦੱਸਿਆ ਕਿ ਉਹ ਵਿਦੇਸ਼ ਨਹੀਂ ਗਏ, ਜਦੋਂ ਮੈਂ ਗਈ ਤਾਂ ਉਹ ਤਿੰਨ ਦਿਨ ਬਾਅਦ ਘਰ ਆ ਗਏ। ਮੈਨੂੰ ਕੁਝ ਵੀ ਦੱਸਣ ਨਹੀਂ ਦਿੱਤਾ ਤੁਹਾਨੂੰ। ਆਹ ਵੀ ਹੁਣ ਹਰਕਮਲ ਤਾਏ ਦੀਆਂ ਕੁੜੀਆਂ ਦੇ ਵਿਆਹ ਦਾ ਕਾਰਡ ਦੇਣ ਗਏ ਤਾਂ ਤੁਹਾਨੂੰ ਪਤਾ ਲੱਗ ਗਿਆ। ਮੈਨੂੰ ਤਾਂ ਵਿਆਹ 'ਤੇ ਵੀ ਨਾ ਆਉਣ ਦਿੱਤਾ ਗਿਆ। ਇਹਨਾਂ ਨੇ ਮੇਰੇ ਨਾਲ ਫੇਰ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਮੈਨੂੰ ਹਫ਼ਤੇ ਵਿੱਚ ਬਸ ਦੋ ਜਾਂ ਤਿੰਨ ਦਿਨ ਹੀ ਰੋਟੀ ਦਿੰਦੇ ਸਨ। ਸਾਰੇ ਕੁੜੀ ਦੀਆਂ ਗੱਲਾਂ ਸੁਣ-ਸੁਣ ਕੇ ਹੈਰਾਨ ਹੋਈ ਜਾ ਰਹੇ ਸਨ ਤੇ ਪਰੇਸ਼ਾਨ ਵੀ ਹੋ ਜਾਂਦੇ ਨੇ। ਦੋ ਦਿਨ ਬਾਅਦ ਕੁਲਦੀਪ ਇੰਡੀਆ ਵਾਪਸ ਆ ਜਾਂਦਾ ਹੈ। ਸਲਾਹ ਕਰਕੇ ਪੰਚਾਇਤ ਕਰਨ ਪੰਚਾਇਤ ਨਾਲ ਗੱਲ ਕੀਤੀ ਜਾਂਦੀ ਹੈ। ਇਹੀ ਵਿਚਾਰ ਰੱਖਿਆ ਜਾਂਦਾ ਹੈ ਕਿ ਹੁਣ ਕੁੜੀ ਦਾ ਤਲਾਕ ਹੀ ਕਰਵਾਉਣਾ ਹੈ। ਕੁਲਦੀਪ ਪ੍ਰੀਤ ਨੂੰ ਮਿਲਣ ਲਈ ਜਾਂਦਾ ਹੈ, ਪਰ ਪ੍ਰੀਤ ਉਸ ਨਾਲ ਕੋਲ ਜਾਣ ਤਾਂ ਕਿ ਉਸ ਨਾਲ ਬੋਲਣ ਤੋਂ ਵੀ ਕਤਰਾਉਂਦੀ ਹੈ। ਉਹ ਉਸ ਨਾਲ ਕੋਈ ਵੀ ਗੱਲ ਨਹੀਂ ਕਰਦੀ, ਬਲਕਿ ਉਸ ਤੋਂ ਦੂਰ ਹੀ ਰਹਿੰਦੀ ਹੈ। ਰਮਨ ਦਾ ਪਰਿਵਾਰ ਇਸੇ ਤਰ੍ਹਾਂ ਦੋ ਹਫ਼ਤੇ ਲੰਘਾ ਦਿੰਦਾ ਹੈ, ਲਾਰੇ ਲਾਉਂਦੇ ਰਹਿੰਦੇ ਨੇ। ਆਖਿਰ ਨੂੰ ਭੂਆ ਚੰਨ ਕੌਰ ਦੇ ਕਹਿਣ 'ਤੇ ਉਹ ਸਾਰੇ ਆਪਣੇ ਪਿੰਡ 'ਚੋਂ ਕੁਝ ਸਿਆਣੇ ਬੰਦੇ ਤੇ ਸਰਪੰਚ ਨੂੰ ਨਾਲ ਲੈ ਕੇ ਆਉਂਦੇ ਨੇ। ਰਮਨ ਕਹਿੰਦਾ ਹੈ, ਮੈਂ ਚਾਹੁੰਦਾ ਹਾਂ ਕਿ ਪ੍ਰੀਤ ਮੈਨੂੰ ਇੱਕ ਆਖਰੀ ਮੌਕਾ ਦੇ ਦੇਵੇ। ਮੈਂ ਆਪਣਾ ਇਲਾਜ ਵੀ ਕਰਵਾ ਰਿਹਾ ਹਾਂ। ਉਹ ਤਾਂ ਜਦੋਂ ਮੈਨੂੰ ਕੁਝ ਪਤਾ ਨਹੀਂ ਲੱਗਦਾ ਤਾਂ ਇਸ ਤਰ੍ਹਾਂ ਕੁੱਟਮਾਰ ਹੋ ਜਾਂਦੀ ਹੈ। ਰਮਨ ਦੀ ਮਾਂ ਕਹਿੰਦੀ ਹੈ ਕਿ ਮੇਰਾ ਪੁੱਤ ਠੀਕ ਆਖ ਰਿਹਾ ਹੈ ਜੀ, ਇਹ ਆਪਣਾ ਇਲਾਜ ਕਰਵਾ ਰਿਹਾ ਹੈ। ਅਸੀਂ ਕੁੜੀ ਵਾਪਸ ਲੈ ਕੇ ਜਾਣੀ ਹੈ। ਕੁਲਦੀਪ ਕਹਿੰਦਾ ਹੈ ਕਿ ਹੁਣ ਅਸੀਂ ਕੁੜੀ ਨੂੰ ਵਾਪਸ ਨਹੀਂ ਜਾਣ ਦੇਣਾ। ਤੁਸੀਂ ਤਾਂ ਤਮਾਸ਼ਾ ਹੀ ਬਣਾ ਦਿੱਤਾ ਕੁੜੀ ਦੀ ਜ਼ਿੰਦਗੀ ਦਾ। ਰਮਨ ਕਹਿੰਦਾ ਹੈ ਕਿ ਇੱਕ ਵਾਰ ਪ੍ਰੀਤ ਨੂੰ ਤਾਂ ਪੁੱਛ ਲਓ। ਪੰਚਾਇਤ ਕਹਿੰਦੀ ਹੈ ਕਿ ਤੂੰ ਕੀ ਚਾਹੁੰਦੀ ਹੈ ਕੁੜੀਏ?
ਫੈਸਲਾ ਸੋਚ ਸਮਝ ਕੇ ਕਰੀਂ, ਮੌਕਾ ਵਾਰ-ਵਾਰ ਨਹੀਂ ਮਿਲਦਾ। ਅੱਜ ਸਾਰੇ ਤੇਰੇ ਨਾਲ ਨੇ, ਤੇਰੀ ਜ਼ਿੰਦਗੀ ਦਾ ਇੱਕ ਸਹੀ ਫੈਸਲਾ ਸਾਰੀ ਜ਼ਿੰਦਗੀ 'ਤੇ ਨਿਰਭਰ ਕਰਦਾ ਹੈ। ਪ੍ਰੀਤ ਡਰਦੇ ਹੋਏ, ਮੈਂ ਵਾਪਸ ਜਾਣਾ, ਮੈਂ ਵਾਪਸ ਜਾਣਾ, ਬਸ ਇੱਕੋ ਗੱਲ ਵਾਰ-ਵਾਰ ਕਹਿ ਰਹੀ ਹੁੰਦੀ ਹੈ। ਉਹ ਤੇਰਾ ਦਿਮਾਗ ਤਾਂ ਸਹੀ ਹੈ, ਮਰਨਾ ਹੈ ਤੂੰ ਉੱਥੇ ਜਾ ਕੇ ਹੁਣ? ਮਾਰ ਹੀ ਤਾਂ ਦਿੱਤਾ ਸੀ ਤੈਨੂੰ, ਮਸਾਂ ਹੀ ਤਾਂ ਬਚੀ ਹੈਂ। ਕਾਫ਼ੀ ਦੇਰ ਤੋਂ ਚੁੱਪ ਬੈਠਾ ਸੁਰਜਨ ਸਿੰਘ ਗੁੱਸੇ ਵਿੱਚ ਬੋਲਦਾ-ਬੋਲਦਾ ਰੋ ਪੈਂਦਾ ਹੈ। ਪ੍ਰੀਤ, ਮੈਂ ਜਾਣਾ ਹੈ ਡੈਡੀ ਜੀ, ਕਿਹੜਾ ਵਾਰ-ਵਾਰ ਵਿਆਹ ਕਰਵਾਏ ਜਾਂਦੇ ਨੇ। ਆਹ ਬਾਕੀ ਭਾਗ।